ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਇੱਕ ਆਪਣਾ ਜਿਹੜਾ ਇਹ ਸਟੋਰ ਹੈ ਜੀ, ਆਯੁਰਵੈਦਿਕ ਸਟੋਰ ਹੈ। ਕਿਸੇ ਨੂੰ ਕਿੱਦਾਂ ਦੀ ਕੋਈ ਪ੍ਰੋਬਲਮ ਹੈ, ਜਿਵੇਂ ਮੰਨ ਕੇ ਚੱਲੋ ਆਪਾਂ ਪਿੱਤੇ ਦੀ ਪੱਥਰੀ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੁੰਦਾ ਹੈ, ਵੀ ਆਪਣੇ ਕੋਲੇ ਦਵਾਈ ਇਦਾਂ ਦੀ ਹੈ ਜਿਹੜੀ ਕਿ ਪੱਥਰੀ ਕੱਢਦੀ ਹੈ, ਪਿੱਤਾ ਕੱਢਣ ਦੀ ਲੋੜ ਨਹੀਂ ਪੈਂਦੀ, ਨਾਲੇ ਦਵਾਈ ਨਾਲ ਨਿਕਲਦਾ, ਨਾਲੇ ਖਰਚਾ ਬਚਦਾ ਹੈ, ਤੇ ਨਾਲੇ ਕਹਿਣ ਦਾ ਮਤਲਬ ਇਹ ਹੈ ਵੀ ਪੈਸਾ ਬਚਦਾ ਹੈ। 100 ਗ੍ਰਾਮ ਵਜਨ ਇਹ ਤੋਂ ਹੱਥ ਨਾਲ ਚੱਕੀਦਾ ਨਹੀਂ ਸੀ। ਇਹ ਬੰਦਾ ਸ਼ੂਗਰ ਦੀ ਗੋਲੀ ਖਾਂਦਾ ਸੀ, ਸ਼ੂਗਰ ਸੀਗਾ। ਉਸ ਤੋਂ ਬਾਅਦ ਸ਼ੂਗਰ ਦੀ ਗੋਲੀ ਖਾਂਦੇ ਖਾਂਦੇ ਯੂਰਿਕ ਐਸਿਡ ਹੋ ਗਿਆ, ਵਿੱਚ ਹੋਰ ਵੀ ਲੀਵਰ ਤੇ ਵੀ ਇਹਨਾਂ ਨੂੰ ਕਹਿਣ ਦਾ ਮਤਲਬ ਗਾਹਾਂ ਹੋਰ ਕੰਮ ਵੱਧ ਗਿਆ। ਤੇ ਇਹ ਬੰਦਾ ਠੀਕ ਹੋਇਆ, ਮੰਜੇ ਤੇ ਪਿਆ ਸੀਗਾ। ਉਦੋਂ ਬਾਅਦ ਇਹ ਬੰਦਾ 13ਵੇਂ ਦਿਨ ਦਿਹਾੜੀ ਤੇ ਜਾਣ ਲੱਗ ਗਿਆ ਆਪਣੀ ਦਵਾਈ ਲੈ ਕੇ। ਬਾਕੀ ਇਹ ਖੁਦ ਬੋਲਣਗੇ, ਦੱਸਣਗੇ ਕਿ ਕਿਵੇਂ ਸੀ ਤੇ ਹੁਣ ਕਿਵੇਂ ਹੈ। ਦੱਸੋ ਜੀ।
ਹਾਂ ਜੀ, ਹੁਣ ਮੈਂ ਤਾਂ ਇਹ ਡਾਕਟਰ ਤੋਂ ਦਵਾਈ ਲੈਣਾ ਗਾ, ਦੂਜੀ ਵਾਰ ਦਵਾਈ ਲੈ ਕੇ ਆਇਆਗਾ। ਇੱਕ ਮਹੀਨੇ ਦੀ 1200 ਦੀ ਦਵਾਈ ਦਿੱਤੀ ਹੈਗੀ, ਦੇਸੀ ਦਵਾਈ ਹੈਗੀ। ਕੇਰਾਂ ਮੈਨੂੰ ਇਹਨੇ ਪਹਿਲਾਂ ਦਵਾਈ ਦਿੱਤੀ ਸੀ, ਮੈਨੂੰ ਕਹਿੰਦਾ ਦਵਾਈ ਖਾ ਕੇ ਦੇਖੀਂ ਵੀ ਤੈਨੂੰ ਫਰਕ ਲੱਗਿਆ ਜਾਂ ਕਿਵੇਂ ਆ, ਪਰ ਮੈਨੂੰ ਉਸ ਤੋਂ ਬਹੁਤ ਫਰਕ ਲੱਗਦਾ ਗਾ। ਪੂਰਾ ਫਰਕ ਆ। ਹੁਣ ਮੈਂ ਤਾਂ ਦੂਜੀ ਵਾਰ ਦਵਾਈ ਲੈ ਗਿਆ ਤੇ ਮੈਨੂੰ ਪੂਰਾ ਫਰਕ ਆ। ਪਹਿਲਾਂ ਮੈਂ ਟੈਸਟ ਕਰਾਏ ਸੀ, ਗੋਲੀਆਂ ਖਾਈ ਜਾਂਦਾ ਰਹਿੰਦਾ ਸੀ, ਖੁਦ ਮੇਰੇ ਸ਼ੂਗਰ ਦੇ ਟੀਕੇ ਲੱਗਦੇ ਸੀਗੇ। ਪਹਿਲਾਂ ਮੈਂ ਮੰਜੇ 'ਤੇ ਬਿਮਾਰ ਪਿਆ ਰਿਹਾ ਗਾ, 3 ਸਾਲ ਹੋ ਗਏ ਸੀਗੇ ਮੈਨੂੰ ਸ਼ੂਗਰ ਨੂੰ। ਬਿਮਾਰ ਪਿਆ ਰਿਹਾ ਗਾ, ਟੀਕੇ ਲੱਗਦੇ ਸੀ, ਗੋਲੀਆਂ ਖਾਂਦਾ ਸੀ, ਮੈਨੂੰ ਫਰਕ ਨਹੀਂ ਲੱਗਦਾ ਸੀਗਾ। ਜਮਾਂ ਮੰਜੇ 'ਚ ਪੈ ਗਿਆ ਸੀਗਾ ਜੀ। ਨਾ ਮੈਥੋਂ ਵਜ਼ਨ ਚੱਕਿਆ ਜਾਂਦਾ, ਖਾਧਾ ਪੀਤਾ ਮੇਰੇ ਹਾਜ਼ਮ ਹੀ ਨਹੀਂ ਹੁੰਦਾ ਸੀਗਾ। ਤੇ ਹੁਣ ਇਹ ਤੋਂ ਦਵਾਈ ਲੈਣ ਲੱਗਿਆ ਗਾ, ਦੂਜੀ ਵਾਰ ਦਵਾਈ ਲਿਆਂਗਾ, ਦੇਸੀ ਦਵਾਈ ਦਿੱਤੀ ਹੈ।
ਅੰਗਰੇਜ਼ੀ ਦਵਾਈ ਬੰਦ ਹੋ ਗਈ?
ਅੰਗਰੇਜ਼ੀ ਦਵਾਈ ਹੁਣ ਮੇਰੀ ਬੰਦ ਹੋ ਗਈ, ਕਦੀ ਇਹਦੇ ਕੋਲ ਦਵਾਈ ਚੱਲਦੀ ਹੈਗੀ। ਤੇ ਹੁਣ ਮੈਨੂੰ ਪੂਰੇ ਫਰਕ ਹੈਗਾ, ਵਜ਼ਨ ਚੱਕਦਾ ਗਾ, ਕੰਮ ਧੰਦਾ ਕਰਦਾ ਗਾ, ਦਿਹਾੜੀ ਤੇ ਜਾਨਾ ਗਾ। ਹੁਣ ਕੋਈ ਮੈਨੂੰ ਰੁਕਾਵਟ ਨਹੀਂ, ਕੋਈ ਮੇਰਾ ਅੰਗ ਨਹੀਂ ਦੁਖਦਾ, ਕੋਈ ਮੇਰੀ ਢੂਹੀ ਨਹੀਂ ਦੁਖਦੀ। ਪਹਿਲਾਂ ਮੰਜੇ ਤੇ ਪਿਆ ਰਹਿੰਦਾ ਸੀਗਾ, ਮੰਜੇ ਤੇ ਪਿਆ ਕਰਕੇ ਮੈਨੂੰ ਕੋਈ ਦਵਾਈ ਉਹ ਨਹੀਂ ਕਰਦੀ ਸੀ। ਅੰਗਰੇਜ਼ੀ ਦਵਾਈ ਚੱਲਦੀ, ਜਿੱਦੇ ਦੀ ਇਹ ਤੋਂ ਦਵਾਈ ਤੋਂ, ਡਾਕਟਰ ਤੋਂ ਦਵਾਈ ਲੈ ਕੇ ਆਂਦੇ ਸੀ, ਉਹਦੇ ਨਾਲ ਮੈਨੂੰ ਬਹੁਤ ਫਾਇਦਾ ਗਾ। ਦੂਜੀ ਵਾਰ ਦਵਾਈ ਲੈ ਕੇ ਆਇਆ ਜੀ, ਮੈਨੂੰ ਪੂਰਾ ਫਾਇਦਾ। ਇਹਨੂੰ ਮੈਂ ਇਹ ਗੱਲ ਕਹੀ ਹੈ ਡਾਕਟਰ ਨੂੰ ਵੀ ਮੈਂ ਤਾਂ ਇੱਥੋਂ ਭਾਵੇਂ 3 ਮਹੀਨੇ ਦਵਾਈ ਖਵਾ ਦੀਂ, ਵੀ ਮੈਂ ਪਰ ਤੇਰੀ ਦਵਾਈ ਨਹੀਂ ਛੱਡਦਾ, ਮੈਨੂੰ ਅੱਗੇ ਨਾਲੋਂ ਬਹੁਤ ਫਾਇਦਾ।
ਅੱਛਾ, ਜਦੋਂ ਤੂੰ ਦਵਾਈ ਲੈ ਕੇ ਗਿਆ ਪਹਿਲੀ ਵਾਰ, ਉਦੋਂ ਤੂੰ ਮੰਜੇ ਤੇ ਪਿਆ ਸੀ?
ਹਾਂ ਜੀ। ਹਾਂ ਜੀ, ਮੰਜੇ ਤੇ ਪਿਆ ਸੀ।
ਤੇ ਜੋੜ ਦਰਦ ਕਿੰਨਾ ਕਰਦੇ ਸੀ? ਅੰਗ ਦੂਜੇ ਜਿਵੇਂ ਆਹ ਜੋੜ ਹੋ ਗਏ, ਗੋਡਿਆਂ ਦੇ ਜੋੜ ਹੋ ਗਏ ਜਾਂ ਸਾਰੇ ਜੋੜ, ਕਿੰਨਾ ਦਰਦ ਕਰਦੇ ਸੀ?
ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਮੈਨੂੰ ਮੱਚ ਵੀ ਲੱਗਦੀ ਸੀ ਬਾਹਲੀ, ਕਦੇ ਢੂਹੀ ਦੁਖਣ ਲੱਗ ਗਈ, ਕਦੇ ਜੋੜ ਦੁਖਣ ਲੱਗ ਗਏ। ਦਿਨੇ ਮੈਂ ਮੰਜੇ ਤੋਂ ਨਹੀਂ ਉੱਠਦਾ ਸੀਗਾ, ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ ਸੀਗਾ। ਇਹਦੋਂ ਦਵਾਈ ਲਿਆ ਕੇ
ਕਿੰਨੇ ਦਿਨ ਦਿਹਾੜੀ ਤੇ ਵਗ ਗਿਆ ਸੀ ਤੂੰ?
ਹੈਂ?
ਕਿੰਨੇ ਦਿਨ ਦਿਹਾੜੀ ਤੇ ਵਗ ਗਿਆ ਸੀ?
13ਵੇਂ ਦਿਨ ਦਿਹਾੜੀ ਤੇ ਵਗ ਗਿਆ ਸੀ।
13ਵੇਂ ਦਿਨ ਦਿਹਾੜੀ ਤੇ ਵਗ ਗਿਆ ਜੀ ਬੰਦਾ। ਇਹਦਾ ਪਿੰਡ ਭੈਣੀ ਬਾਘੇ ਤੇ ਇਹਨਾਂ ਨੇ ਇੱਥੋਂ ਦਵਾਈ ਲੈ ਕੇ ਭੇਜੀ ਹੋਈ ਆ, ਉਹ ਬੰਦੇ ਠੀਕ ਹੋ ਗਏ। ਬਾਕੀ ਇਹਨਾਂ ਨਾਲ ਗੱਲ ਕਰਦੇ ਹਾਂ।
ਵਧੀਆ ਰਿਜ਼ਲਟ ਨੇ, 9-10 ਦਿਨਾਂ ਵਿੱਚ ਰਿਜ਼ਲਟ ਆ ਜਾਂਦਾ ਵਧੀਆ। ਤੇ ਬਾਕੀ ਸਰੀਰ ਤੇ ਡਿਪੈਂਡ ਕਰਦਾ ਵੀ ਉਹਨਾਂ ਨੂੰ ਕੀ ਰੋਗ ਆ, ਕੀ ਗੱਲਬਾਤ ਆ। ਆਹ ਵੀ ਆਪਣੇ ਪਿੱਛੇ ਦਾ ਇਹ ਵੀ ਠੀਕ ਹੋਇਆ, ਇਹਨੂੰ ਸ਼ੂਗਰ ਦੀ ਪ੍ਰੋਬਲਮ ਸੀ। ਤੇ ਕੋਈ ਵੀ ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ।
ਜਿਵੇਂ ਹੁਣ ਇਹ ਆਪਣਾ ਦੁਕਾਨ ਦਾ ਐਡਰੈਸ ਹੈ ਜੀ, ਇਹਦੇ ਉੱਤੇ ਸਾਰਾ ਕੁਝ, ਇਹ ਆਪਣਾ ਫੋਨ ਨੰਬਰ ਲਿਖਿਆ ਹੋਇਆ, ਠੀਕ ਹੈ। ਇਹਦੇ ਵਿੱਚ ਕੁਝ ਬਿਮਾਰੀਆਂ ਲਿਖੀਆਂ ਨਹੀਂ ਹੈਗੀਆਂ। ਇਹਦੇ ਵਿੱਚ ਜਿਵੇਂ ਮੰਨ ਲਓ ਕਾਲਾ ਪੀਲੀਆ ਨਹੀਂ ਲਿਖਿਆ ਹੈਗਾ ਤੇ ਗਠੀਆ ਨਹੀਂ ਲਿਖਿਆ ਹੈਗਾ ਗਾ। ਹੋਰ ਵੀ ਕਈ ਬਿਮਾਰੀਆਂ ਲਿਖੀਆਂ ਨਹੀਂ, ਜਿਵੇਂ ਨਸ਼ਾ ਛਡਾਉਂਦੇ ਆ, ਬੇਸ਼ੱਕ ਚਿੱਟੇ ਵਾਲਾ ਬੰਦਾ ਹੋਵੇ, ਉਹਨੂੰ ਤੋੜ ਨਹੀਂ ਲੱਗੂਗੀ, ਉਹਨੂੰ ਨਸ਼ਾ ਛਡਾ ਦਿਆਂਗੇ। ਚੌਥੇ ਪੰਜਵੇਂ ਦਿਨ ਉਹਦਾ ਜੀ ਨਹੀਂ ਕਰੂਗਾ ਵੀ ਮੈਂ ਨਸ਼ਾ ਕਰਨਾ, ਉਹਨੂੰ ਅੰਦਰੋਂ ਹੀ ਆਟੋਮੈਟਿਕ ਨਫ਼ਰਤ ਹੋਊਗੀ। ਸ਼ਰਾਬ ਵਗੈਰਾ ਹੋਰ ਚੀਜ਼ਾਂ ਤਾਂ ਜਿਵੇਂ ਗੋਲੀਆਂ ਕੱਪੇ ਆ, ਇਹ ਤਾਂ ਛੱਡੀਆਂ ਜਾਣਗੀਆਂ, ਇਹ ਤਾਂ ਕੋਈ ਨਾਰਮਲ ਚੀਜ਼ਾਂ ਹੈ। ਚਿੱਟੇ ਤੱਕ ਵੀ ਆਪਾਂ ਛਡਾ ਦਿੰਦੇ ਹਾਂ। ਠੀਕ ਹੈ ਜੀ, ਰੱਬ ਦੀ ਦਇਆ ਨਾਲ ਕਰਨਾ ਪਰਮੇਸ਼ਰ ਨੇ ਸਭ ਕੁਝ ਹੈ, ਪਰ ਜਿੰਨੀ ਆਪਣੀ ਕੋਸ਼ਿਸ਼ ਹੈ ਰੱਬ ਦੀ ਦਇਆ ਨਾਲ ਪੂਰੀ ਕਰਦੇ ਆ ਤੇ ਛੱਡਿਆ ਵੀ ਜਾਂਦਾ ਹੈ। ਠੀਕ ਹੈ ਜੀ, ਬਾਕੀ ਆਪਣਾ ਆਯੁਰਵੈਦਿਕ ਦਾ ਜਿਹੜਾ ਸਟੋਰ ਹੈ, ਇਹ ਹੁਣੀ ਬਣਾਇਆ, ਜ਼ਿਆਦਾ ਟਾਈਮ ਨਹੀਂ ਹੋਇਆ। ਜੇ ਕਈ ਵਾਰ ਕੋਈ ਆਪਰੇਸ਼ਨ ਕਰਾਉਣ ਨੂੰ ਪਿੱਤੇ ਦੀ ਪੱਥਰੀ ਦਾ ਤਿਆਰ ਆ, ਦੁਬਾਰਾ ਫਿਰ ਕਹਿੰਦੇ ਆ ਵੀ ਆਪਰੇਸ਼ਨ ਨਾ ਕਰਵਾਵੇ। ਰਿਕੁਐਸਟ ਹੈ, ਇੱਕ ਵਾਰੀ ਸਾਨੂੰ ਜ਼ਰੂਰ ਮਿਲੇ ਤਾਂ ਉਹਦੀ ਪਿੱਤੇ ਦੀ ਪੱਥਰੀ ਦਵਾਈ ਨਾਲ ਹੀ ਨਿਕਲ ਜੂਗੀ। ਜਿਹੜਾ ਕਹਿੰਦਾ ਨਹੀਂ ਨਿਕਲਦੀ, ਸਰਸੇ ਦੇ ਵਿੱਚ, ਸਰਸੇ ਵਾਲੇ ਸਟੋਰ ਤੋਂ ਨਿਕਲੀਆਂ ਹੋਈਆਂ ਨੇ ਬੰਦੇ ਦੇ ਪੱਥਰੀਆਂ, ਹੈਗੀਆਂ ਨੇ ਬੰਦੇ ਸਰਸੇ ਵਾਲੇ ਆਪਣੇ ਕੋਲ, ਜਿਹਦੇ ਪੱਥਰੀਆਂ ਨਿਕਲੀਆਂ ਪਿੱਤੇ ਦੇ ਵਿੱਚੋਂ ਖੁਰ ਕੇ। ਟਾਈਮ ਲੱਗਦਾ ਹੈ, ਇਹ ਨਹੀਂ ਹੈਗਾ ਵੀ ਅੱਜ ਹੀ ਨਿਕਲ ਜੂ ਜਾਂ ਮਹੀਨੇ 'ਚ ਨਿਕਲ ਜੂ, ਟਾਈਮ ਲੱਗਦਾ ਹੈ, ਕਿਉਂਕਿ ਜਿਹੜਾ ਪਿੱਤਾ ਹੈ ਜੀ ਉਹ ਝੋਲੇ ਦੀ ਤਰ੍ਹਾਂ ਹੈ, ਉਹਦੇ ਵਿੱਚ ਪੱਥਰੀ ਹੁੰਦੀ ਹੈ, ਉਹ ਖੁਰ ਕੇ ਨਿਕਲੂ। ਜਿਵੇਂ ਆਪਣਾ ਇਹ ਇੱਕ ਸਕਿਨ ਹੈ, ਇਹਦੇ ਉੱਪਰ ਆਪਾਂ ਕਰੀਮ ਲਾ ਲਓ ਜਾਂ ਕੋਈ ਵੀ ਚੀਜ਼ ਲਾ ਲਓ, ਉਹ ਇਹਦੇ ਵਿੱਚ ਰਚਦੀ ਹੈ। ਐਦਾਂ ਹੀ ਜਿਹੜੀ ਆਪਣੀ ਦਵਾਈ ਹੈ ਉਹ ਵਿੱਚ ਰਚਦੀ ਹੈ, ਉਹਦੇ ਖੁਰਦੀ ਹੈ ਅੰਦਰੋਂ ਪੱਥਰੀ ਨੂੰ, ਖੁਰ ਕੇ ਹੌਲੀ ਹੌਲੀ ਨਿਕਲਦੀ ਹੈ। ਠੀਕ ਹੈ ਜੀ, ਇਹ ਚੀਜ਼ ਹੈ। ਬਾਕੀ ਇਹ ਸਾਰੀਆਂ ਬਿਮਾਰੀਆਂ ਇਹਨਾਂ ਦਾ ਤਾਂ ਇਲਾਜ ਹੈਗੀ, ਇਹ ਪ੍ਰੋਪਰ ਐਡਰੈਸ ਆਪਣਾ ਦਿੱਤਾ ਹੋਇਆ ਵਿੱਚ, ਇਹਦੇ ਵਿੱਚ ਬਿਮਾਰੀਆਂ ਕੁਝ ਨਹੀਂ ਲਿਖੀਆਂ ਗਈਆਂ। ਠੀਕ ਹੈ, ਤੇ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਇਹ ਬਿਮਾਰੀ ਹੈ, ਬਿਮਾਰੀ ਜਦੋਂ ਬੰਦੇ ਨੂੰ ਬਿਮਾਰੀ ਉਹਨੂੰ ਪਤਾ ਹੁੰਦਾ ਵੀ ਮੈਨੂੰ ਕੀ ਤਕਲੀਫ ਹੈ। ਠੀਕ ਹੈ ਜੀ, ਤੇ ਇੰਨਾ ਕੁਝ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ।